ਸਤਿ ਸ੍ਰੀ ਅਕਾਲ, ਤੁਸੀਂ ਦੇਖ ਰਹੇ hindustan fastnews, ਮੈਂ ਹਾਂ ਰਵੀ। ਲੁਧਿਆਣਾ ਦੇ ਡਾਬਾ ਥਾਣਾ ਅਧੀਨ ਪੈਂਦੇ ਲਹਾਰਾ ਦੇ ਬਾਪੂ ਮਾਰਕੀਟ ਆਜ਼ਾਦ ਨਗਰ ਗਲੀ ਨੰਬਰ 3/4 ਵਿਖੇ ਲੜਾਈ ਝਗੜੇ ਦੇ ਮਾਮਲੇ ਦੀ ਜਾਂਚ ਕਰਨ ਪਹੁੰਚੇ ASI Avinash ਰਾਏ ਦੇ ਉੱਤੇ ਅਰਮਾਨ ਸੋਨੀ ਨਾਮਕ ਵਿਅਕਤੀ ਨੇ ਕੀਤਾ ਹਮਲਾ। ਡਾਬਾ ਥਾਣੇ ਦੇ ਪੁਲਿਸ ਦੇ ਵੱਲੋਂ ਅਰਮਾਨ ਸੋਨੀ ਦੇ ਖਿਲਾਫ ਕੀਤੀ ਗਈ ਮੁਕੱਦਮਾ ਦਰਜ। ਆਓ ਜਾਣਦੇ ਹਾਂ ਪੂਰੀ ਖਬਰ।
ਹੈਗਾ ਵਾ, ਕੀ ਮਾਮਲਾ ਸੀਗਾ ਪੂਰਾ?
ਇਹ ਸਾਨੂੰ ਰਾਤ ਕਰੀਬ 1:30-2 ਵਜੇ ਇੱਕ ਟੈਲੀਫੋਨ ਮੌਸੂਲ ਹੋਇਆ ਸੀ ਕੰਟਰੋਲ ਤੋਂ ਵੀ ਇੱਦਾਂ ਕਰਕੇ ਵੀ ਨਿਊ ਆਜ਼ਾਦ ਨਗਰ ਗਲੀ ਨੰਬਰ 3/4 ਨੇੜੇ ਬਾਪੂ ਮਾਰਕੀਟ ਵੀ ਕੋਈ ਅਰਮਾਨ ਨਾਂ ਦਾ ਵਿਅਕਤੀ ਹੈ ਜਿਹੜਾ ਇੱਟਾਂ ਰੋੜੇ ਚਲਾ ਰਿਹਾ ਵਾ, ਇਹ ਲੋਕਾਂ ਦੇ ਮਾਰ ਰਿਹਾ, ਜਿਹੜਾ ਪਬਲਿਕ ਨੇ ਵੀ ਮਤਲਬ ਸਾਨੂੰ ਟੈਲੀਫੋਨ ਕਰਕੇ ਦੱਸਿਆ, ਜਿੱਥੇ ਅਸੀਂ ਆਪਣਾ PCR motorcycle number 32 ਮੌਕੇ 'ਤੇ ਭੇਜਿਆ ਤਾਂ ਉਹਨੇ ਸਥਿਤੀ ਦੇਖੀ, ਉੱਥੇ ਇੱਟਾਂ ਰੋੜੇ ਮਾਰ ਰਿਹਾ ਸੀ, ਤਾਂ ਉਹਨਾਂ ਨੇ ਉਹਨੂੰ ਕਾਬੂ ਕਰਨ ਦੀ ਕੋਸ਼ਿਸ਼ ਕੀਤੀ ਪਬਲਿਕ ਦੇ ਨਾਲ। ਉਸ ਤੋਂ ਬਾਅਦ ਸਾਡੇ ਡਿਊਟੀ ਅਫਸਰ ਅਵਿਨਾਸ਼ ਰਾਏ ਵੀ ਮੌਕੇ 'ਤੇ ਪੁੱਜੇ, ਜਿੱਥੇ ਇਹ ਅਰਮਾਨ ਨਾਂ ਦੇ ਵਿਅਕਤੀ ਨੇ ਜੋ ਇੱਟਾਂ ਰੋੜੇ ਚਲਾ ਰਿਹਾ ਸੀ, ਉਹਨੇ ਸਾਡੇ ਮੁਲਾਜ਼ਮ ਨਾਲ ਵੀ ਦੁਰਵਿਵਹਾਰ ਕੀਤਾ। ਹਾਲੇ ਇਸ ਸੰਬੰਧੀ ਸਾਡੀ ਜਿਹੜੀ ਆ ਪੁੱਛ ਪੜਤਾਲ ਚੱਲ ਰਹੀ ਆ, ਜੋ ਬਾਅਦ 'ਚ ਪੁੱਛਗਿੱਛ ਤੋਂ ਬਾਅਦ ਜੋ ਵੀ ਕਾਰਵਾਈ ਵਾਲੀ ਅਮਲ ਵਿੱਚ ਲਿਆਂਦੀ ਜਾਊਗੀ। ਠੀਕ ਹੈ ਜੀ।
ਤੇ ਜਿਹੜੇ ਅਰਮਾਨ ਮਲਿਕ ਹੈ, ਉਹਦੀ ਕੋਈ CCTV footage ਸਾਹਮਣੇ ਆਈ ਵੀ ਇੱਟਾਂ ਰੋੜੇ ਚਲਾਉਂਦੇ ਹੋਏ?
ਨਹੀਂ, ਉਹਦੀ ਹਾਲੇ ਫਿਲਹਾਲ ਸਾਡੇ ਕੋਲ।